ਹਣ ਹਿਤੇਸ਼ੀ টিআরপি ਨਹੀਂ ਭਰੋ ਸਾਬ ਦਾ ਮੈਂ ਪਿੰਡ ਟਪਈ ਨਾਮ ਮੇਰਾ ਕਸ਼ਮੀਰ ਸਿੰਘ ਹਾਂਜੀ ਕੀ ਘਟਣਾ ਜੀ ਘਟਣਾ ਭਾਜੀ ਇਹ ਨਸ਼ੇ ਕਰਕੇ ਹੋਈ ਛੋਟਾ ਭਰਾ ਸੀ ਮੇਰਾ ਜੀ ਹਾਂਜੀ ਕਿੰਨੀ ਉਮਰ ਸੀ ਜੀ ਉਹ ਉਮਰ ਇਹਦੀ 25 26 ਸਾਲ ਲੱਗੀ ਹੈ ਜੀ ਛੋਟੇ ਛੋਟੇ ਦੋ ਬੱਚੇ ਆ ਭਾਜੀ ਕੋਣ ਇਹਨਾਂ ਨੂੰ ਸੰਭੇਗਾ ਇਹ ਨਸ਼ਾ ਲੋਕੀ ਕਹਿੰਦੇ ਬੰਦ ਹੋ ਗਿਆ ਬੰਦ ਹੋ ਗਿਆ ਕਿੱਥੋਂ ਬੰਦ ਹੋਇਆ ਟਪਈ ਜੀ ਜੇ ਸ਼ਰਿਆਂ ਬਿਕਰਿਆ ਭਾਜੀ ਇਹ ਤੁਹਾਨੂੰ ਕਿੱਦਾਂ ਪਤਾ ਲੱਗਾ ਜੀ ਉਹਦੀ ਦਿੱਕਤ ਹੋਈ? ਪਾਜੀ ਇਹ ਸਾਨੂੰ ਕਿਸੇ ਨੇ ਆਣ ਕੇ ਦੱਸਿਆ ਹੋਗਾ। ਕਿ ਇਹ ਦਾ ਦਾ ਮੁੰਡਾ ਤਾਂ ਡਾਲ। ਅਭੀ ਇਹਦਾ ਨਾਮ ਆ। ਕਿ ਇਹ ਦਾ ਦਾ ਇਹ ਪੂਰਾ ਗਿਆ। ਕਿਹੜਾ ਨਸ਼ਾ ਕਿਹੜਾ ਕਰਦਾ? ਭਾਈ ਵਾਏ ਚਿੱਟਾ ਪੀਂਦਾ ਸੀ। ਲੋਕੀ ਕਹਿੰਦੇ ਚਿੱਟਾ ਟਪਾ ਬੰਦ ਹੋ ਗਿਆ, ਬੰਦ ਹੋ ਗਿਆ। ਕਿੱਥੇ ਬੰਦ ਹੋ ਗਿਆ? ਸਾਰਾ ਹਜੇ ਟਪਈ ਚ ਇੱਥੇ ਸ਼ਰੇਆਂ ਵਿੱਚ ਕਰਿਆ ਪਾਜੀ। ਤੇ ਪੁਲਸ ਨੂੰ ਕੋਈ ਕੰਪਲੀਟ ਕੀਤੀ। ਪੁਲਸ ਭਾਜੀ ਮਹੀਨੇ ਲੈ ਕੇ ਜਾਂਦੀ ਐ ਤੂੰ। ਪੁਲਿਸ ਸ਼ਰੀਆਮ ਕਹਿੰਦਾ ਪੁਲਿਸ ਸਾਡੀ ਆ ਚਿੱਟੇ ਵੇਚਣ ਵਾਲੇ ਤੇ ਕੋਈ ਇਸ ਟਾਈਮ ਤੱਕ ਆਈ ਕਿ ਨਹੀਂ ਪੁਲਿਸ ਕੋਈ ਪੁਲਿਸ ਕੋਈ ਨਹੀਂ ਆਈ ਭਾਜੀ ਇਹ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਮੰਗ ਬੱਚੇ ਆ ਛੋਟੇ ਛੋਟੇ ਇਹਨਾਂ ਦੇ ਕੀ ਆ ਹੁਣ ਚਿੱਟੇ ਦੇ ਕਹਿ ਸਕਦੇ ਦਾ ਮੰਨ ਲਓ ਉਹਨਾਂ ਦੇ ਕੋਠੀਆਂ ਪਈ ਜਾਂਦੇ ਚਿੱਟਾ ਵੇਚ ਵੇਚ ਕੇ ਤੇ ਇਹ ਬੱਚੇ ਜਿਨ੍ਹਾਂ ਦੇ ਘਰ ਵੀ ਨਹੀਂ ਹੈਗੇ ਮਾਂ ਵਾਂ ਵਿਚਾਰੀ ਘਰਾਂ ਦੇ ਕੰਮ ਕਰਦੀ ਆ ਬੱਚੇ ਪਾਲਦੀ ਆ ਹਾਂਜੀ ਮੇਰਾ ਨਾਮ ਲਵਦੀਪ ਸਿੰਘ ਹੈ ਸਰ। ਹਾਂਜੀ ਕੀ ਕਹਿਣਾ ਚਾਹੁੰਦੇ ਹੋ? ਕਿੱਥੋਂ ਦਾ ਰਹਿਣ ਵਾਲਾ ਨੌਜਵਾਨ ਜਿਹਦੀ ਨਸ਼ੇ ਦੇ ਨਾਲ ওভারਡੋਜ਼ ਦਾ ਮਾਮਲਾ ਹੀ ਹੈ। ਦੇਖੋ ਜੀ ਇਹਨਾਂ ਦਾ ਨਾਮ ਜਤਿੰਦਰ ਸਿੰਘ ਸੀਗਾ। ਇਹ ਵਾਰਡ ਨੰਬਰ 72 ਪਿੰਡਟਪਈ ਅੰਮ੍ਰਿਤਸਰ ਦੇ ਵਿੱਚ ਪੈਂਦਾ ਤੇ ਉੱਥੋਂ ਦਾ ਰਹਿਣ ਵਾਲਾ ਸੀਗਾ। ਔਰ ਕਾਫੀ ਅੱਛਾ ਇਨਸਾਨ ਸੀਗਾ ਇਹ ਕਾਫੀ ਮਿਹਨਤੀ ਹੀ ਔਰ ਦਿਨ ਰਾਤ ਮਿਹਨਤ ਕਰਨ ਵਾਲਾ ਬੰਦਾ ਹੀ ਹੈ। ਅਸੀਂ ਜਿੱਥੋਂ ਤੱਕ ਜਾਣਦੇ ਆ ਇਹ ਕੁਝ ਸਮੇਂ ਤੋਂ ਜਿਹੜਾ ਵਾ ਨਸ਼ੇ ਦੇ ਦਲਦਲ ਦੇ ਵਿੱਚ ਪੈ ਗਿਆ। ਤੇ ਫੇਰ ਇਹ ਹੌਲੀ ਹੌਲੀ ਇਤਰਾ ਹੀ ਕੰਮਕਾਰ ਵੀ ਛੱਡ ਬੈਠਾ ਆਪਣਾ ਤੇ ਉਸ ਤੋਂ ਬਾਅਦ ਇਹਦੇ ਘਰ ਦੇ ਜਿਹੜੇ ਇਹਦੇ ਪਤਨੀ ਸੀ ਉਹ ਵਿਚਾਰੀ ਕੰਮ ਕਰਦੀ ਸੀ ਲੋਕਾਂ ਦੇ ਘਰ ਜਾ ਕੇ ਭਾਂਡੇ ਮੰਜਨੇ ਬੱਚਿਆਂ ਨੇ ਵੀ ਪੜ੍ਹਾਈਆਂ ਛੱਡ ਕੇ ਵਿਚਾਰੇ ਦੁਕਾਨਾਂ ਤੇ ਲੱਗੇ ਕਿੰਨੇ ਸਮੇਂ ਤੋਂ ਨਸ਼ਾ ਕਰ ਰਿਹਾ ਜੀ ਇਹ ਸਾਡੇ ਮੁਤਾਬਕ ਤੇ ਜਿਹੜਾ ਵਾ 3-4 ਸਾਲ ਤੋਂ ਪੈ ਗਿਆ ਪਹਿਲਾਂ ਤਾਂ ਚਲੋ ਬੀੜੀ-ਬੂੜੀ ਪੀਂਦਾ ਸੀਗਾ ਤੇ ਜਿਹੜਾ ਵੱਡਾ ਨਸ਼ਾ ਚਟੇ ਵਾਲਾ ਤੇ ਟੀਕੇ ਵਾਲਾ ਇਹ 2-3 ਸਾਲ ਤੋਂ ਕਰਨ ਲੱਗ ਪਿਆ ਇਲਾਕੇ ਦੇ ਵਿੱਚ ਕਿੰਨਾ ਕਿ ਮੱਛਾ ਜਿਹੜਾ ਵੇਖਦਾ ਪਿਆ ਇਹ ਨਸ਼ਾ ਤੇ ਵੇਖੋ ਤੁਹਾਨੂੰ ਪਤਾ ਵਾ ਸਰ ਤੁਸੀਂ ਜਾਦਾ ਸਾਡੇ ਨੂੰ ਜਾਣਕਾਰ ਰੱਖਦੇ ਜੇ ਕਿ ਹਰ ਇਲਾਕੇ ਦੇ ਵਿੱਚ ਇਹ ਨਸ਼ਾ ਕੋਈ ਇਹੋ ਜਿਹਾ ਪੰਜਾਬ ਚ ਗਲੀ ਮੁਲਾ ਬਚਿਆ ਹੀ ਨਹੀਂ ਵੀ ਜਿੱਥੇ ਆਪਾਂ ਕਹਿ ਸਕੀਏ ਵੀ ਇਹ ਸਾਫ ਸਫਤਰਾ ਜਾਂ ਨਸ਼ਾ ਪੁਲਸ ਦੇ ਵੱਲੋਂ ਤਾਂ ਕਿਹਾ ਯਾਰ ਅਸੀਂ ਲਗਾਤਾਰ ਲੋਕਾਂ ਦੇ ਘਰਾਂ ਦੀ ਚੈਕਿੰਗ ਕਰਦੇ ਪਏ ਹਾਂ ਸਖਤੀ ਕਰ ਦਿੱਤੀ ਗਈ ਹੈ ਨਸ਼ਾ ਬਿਲਕੁਲ ਬੰਦ ਹੋ ਚੁੱਕਾ ਦੇਖੋ ਜੀ ਇਹ ਇੱਕ ਮੈਂ ਨਹੀਂ ਕਹਿ ਸਕਦਾ ਇੱਕ ਡਰਾਮਾ ਕਹਿ ਸਕਦੇ ਆ ਦੇਖੋ ਪੁਲਿਸ ਨੂੰ ਸਾਰਾ ਪਤਾ ਕਾਉਂਸਲਰਾਂ ਨੂੰ ਸਾਰਾ ਪਤਾ ਪਿੰਡ ਦੇ ਮੋਤ 12 ਨੂੰ ਸਾਰਾ ਪਤਾ ਫੇਰ ਵੇਖ ਕੇ ਜਾਣ ਕੇ ਕੰਮ ਕੀ ਚੁੱਪ ਗਿਆ ਰਹਿੰਦੇ ਨੇ ਕਿਉਂ ਨਹੀਂ ਕਾਰਵਾਈ ਕੀਤੀ ਜਾ ਰਹੀ ਜੀ ਇਹਨਾਂ ਦੇ ਵੱਲ ਦੇਖੋ ਜੀ ਕਾਰਵਾਈ ਤਾਂ ਨਹੀਂ ਕੀਤੀ ਜਾਈ ਕਿ ਸਾਡੀ ਭਾਈ ਬੰਦੀ ਬਣ ਜਾਂਦੀ ਹੈ ਉਹਨਾਂ ਨਾਲ ਜਦੋਂ ਅਸੀਂ ਅਗਲਾ ਕੋਈ ਮਾੜਾ ਕਰਮ ਕਰਦਾ ਸ਼ੁਰੂ ਕੋਈ ਨਸ਼ੇ ਦਾ ਕੰਮ ਕਰਦਾ ਉਹ ਚੋਂ ਕਿ ਯਾਰ ਜਾ ਕੇ ਪਹਿਲਾਂ ਹੀ ਯਾਰੀ ਪਾਉਂਦਾ ਤੇ ਸਰ ਮੈਂ ਕੰਮ ਕਰਨਾ ਤੇ ਮੇਰਾ ਧਿਆਨ ਰੱਖਿਓ ਤੇ ਉਹ ਖਰਚਾ ਪਾਣੀ ਲੈਂਦੇ ਆ ਤੇ ਫਿਰ ਯਾਰੀਆਂ ਪੈ ਜਾਂਦੀਆਂ ਫਿਰ ਤਾਂ ਕਰਕੇ ਕੋਈ ਕਾਰਵਾਈ ਨਹੀਂ ਹੁੰਦੀ ਉਹ ਉਹਨਾਂ ਦਾ ਪੱਖ ਰੱਖਦੇ ਨੇ ਮਰਨ ਵਾਲਿਆਂ ਕੋ ਕੁਝ ਨਹੀਂ ਉਹਨਾਂ ਨੂੰ ਮਿਲਣਾ ਸਰ ਨਾ ਉਹਨਾਂ ਹੋਣਾ ਜਾ ਕੇ ਨਾ ਪਰਿਵਾਰ ਦਾ ਹਾਲ ਛੋਟੇ ਛੋਟੇ ਬੱਚੇ ਆ ਹੁਣ ਉਹਨਾਂ ਦਾ ਪਰਿਵਾਰ ਦਾ ਫਿਊਚਰ ਕੀ ਆ ਜ਼ਿੰਦਗੀ ਕੀ ਆ ਬੱਚੇ ਨੇ ਅੱਗੇ ਕਿਹਦੇ ਸਰ ਤੇ ਜ਼ਿੰਦਗੀ ਬਤੀਤ ਕਰਨੀ ਆ ਜ਼ਿੰਦਗੀ ਪਰਿਵਾਰ ਦੀ ਰੋਲ ਜਾਂਦੀ ਆ ਪੁਲਿਸ ਪੁਲਿਸ ਨੇ ਉੱਥੇ ਕਾਰਵਾਈ ਕਰਨੀ ਆ ਉਹਦੀ ਗੱਲ ਸੁਣਨੀ ਜਦੋਂ ਕੁਝ ਹੁੰਦਾ ਤੇ ਜਿੱਥੇ ਕੁਝ ਮਿਲਣਾ ਨਹੀਂ ਆ ਉੱਥੇ ਪੁਲਿਸ ਨੇ ਕਾਰਵਾਈ ਨਹੀਂ ਜੇ ਕਰਦੇ ਆਉਣ ਵਾਲੇ ਸਮੇਂ ਦੇ ਵਿੱਚ ਜੀ ਮੰਗ ਕਰਦੇ ਹਾਂ ਕਿ ਹੁਣ ਇਸ ਇਲਾਕੇ ਦੇ ਵਿੱਚ ਸਾਡੋ ਦੁਬਾਰਾ ਇਸ ਤਰ੍ਹਾਂ ਦੀ ਘਟਨਾ ਨਾ ਹੋਵੇ ਦੇਖੋ ਜੀ ਸਾਡੀ ਤਾਂ ਬੇਨਤੀ ਹੈ ਉਹ ਹੀ ਹੱਥ ਜੋੜ ਕੇ ਮਾਨ ਸਰਕਾਰ ਨੂੰ ਵੀ ਔਰ ਪਿੰਡ ਦੇ ਮੋਤਵਾਰ ਕਾਉਂਸਲਰ ਸਰਪੰਚ ਹਰ ਇੱਕ ਪਿੰਡ ਦੇ ਇਹ ਨਹੀਂ ਸਾਡੇ ਪਿੰਡ ਦੇ ਹੀ ਪਿੰਡ ਪਿੰਡ ਨਸ਼ਾ ਹੋਇਆ ਪਿਆ ਔਰ ਪਿੰਡ ਪਿੰਡ ਨੌਜਵਾਨ ਜਿਹੜੇ ਪੰਜਾਬੀ ਨੌਜਵਾਨਾਂ ਦੀਆਂ ਰੋਜ਼ ਮੌਤਾਂ ਹੋ ਰਹੀਆਂ ਇਹ ਨਹੀਂ ਇੱਕ ਦਿਨ ਦਾ ਹੈ ਗਈ ਆ ਕਹਾਣੀ ਇਹ ਘਰ ਘਰ ਮੌਤ ਹੋ ਰਹੀ ਆ ਸਰ ਤੇ ਅਸੀਂ ਇਹੋ ਚਾਹੁੰਦੇ ਆ ਵੀ ਨਸ਼ੇ ਤੇ ਜਿਹੜੀ ਆ ਪੱਕੇ ਤੌਰ ਤੇ ਪੂਰਨ ਤੌਰ ਤੇ ਜਿਹੜੀ ਆ ਰੋਕામ ਲੱਗੇ ਜਿਹੜਾ ਕਿ ਨਸ਼ਾ ਨਾ ਸਪਲਾਈ ਹੋਊਗਾ ਕਿਸੇ ਤੱਕ ਨਾ ਪਹੁੰਚੂਗਾ ਤੇ ਨਾ ਕੋਈ ਕਰੂਗਾ ਅਗਰ ਇਹਦੀ ਮੌਤ ਹੋਈ ਹੈ ਇਹਨੂੰ ਮਿਲਿਆ ਨਸ਼ਾ ਤੇ ਫਿਰ ਮਰਿਆ ਹੈ ਅਗਰ ਇਹਨੂੰ ਨਸ਼ਾ ਨਾ ਮਿਲਦਾ ਤੇ ਅੱਜ ਇਹ ਆਪਣੇ ਪਰਿਵਾਰ ਚ ਮਾੜਾ ਚੰਗਾ ਜਿਤਨਾ ਵੀ ਭਾਵੇਂ 100 200 ਕਮਾ ਕੇ ਲੈਂਦਾ ਸੀ ਪਰਿਵਾਰ ਦੇ ਲਾਗੇ ਬੈਠਾ ਸੀਗਾ ਬੱਚਿਆਂ ਨੂੰ ਥੋੜਾ ਆਸਰਾ ਹੀ ਪਿਓ ਦਾ ਡਰ ਹੀ ਪਰ ਨਸ਼ਾ ਜੇ ਨਾ ਮਿਲੂਗਾ ਕਿਸੇ ਨੂੰ ਤੇ ਆਪੇ ਕੋਈ ਨਸ਼ਾ ਨਹੀਂ ਕਰੂਗਾ ਔਰ ਮੌਤ ਨਹੀਂ ਔਰ ਐਡਾ ਖਤਰਨਾਕ ਨਸ਼ਾ ਚੱਲਣ ਡਿਆ ਵਾ ਆ ਚਿੱਟੇ ਦਾ ਟੀਕੇ ਦਾ ਇਹ ਤੇ ਬਿਲਕੁਲ ਬੰਦੇ ਨੂੰ ਮੰਨ ਲੋ ਕਿ ਜਿਹੜਾ ਵਾ ਮੌਤੇ ਮੂੰਹ ਚ ਲੈ ਜਾਂਦਾ ਜੇ ਜਤਿੰਦਰ ਸਿੰਘ ਦਾ ਨਾਂ ਹੂੰ ਤੇ ਮਿਲ ਕੇ ਪੰਜ-ਛੇ ਸਾਲ ਤੋਂ ਤੇ ਬੋਧਾ ਹੀ ਨਸ਼ੇ ਤੇ ਮਿਲ ਕੇ ਕਦਮੀ ਇਹਨੇ ਇਹੋ ਜਿਹਾ ਚੁਕ ਲਿਆ ਵੀ ਮਿਲ ਕੇ ਮਰਨਾ ਹੀ ਆ ਬੰਦ ਹੋਰ ਵੀ ਕਰ ਨਹੀਂ ਕਰਨਾ ਤਾਂ ਤੁਹਾਡੇ ਵੱਲੋਂ ਸਮਝਾਉਣ ਦੀ ਕੋਸ਼ਿਸ਼ ਕੀਤੀ ਅਸੀਂ ਬੜਾ ਸਮਝਾਇਆ ਇਹਨੂੰ ਰਾਤ ਦੇ ਮਿਲ ਕੇ ਜਾਇਆ ਦੋ ਵਾਰੀ ਮੈਂ ਆਪ ਮਿਲ ਕੇ ਇਹਨੂੰ ਖੜਿਆ ਹਸਤਾਲ ਦੇ ਮਿਲ ਕੇ ਉੱਥੇ ਪੁਨਛਾਂ ਵਾਲ ਗਰਾਈ ਮਿਲ ਕੇ 8-8 10-10 ਦਿਨ ਮਿਲ ਕੇ ਦਾ ਸ਼੍ਰਮਦਾ ਪ੍ਰੋਗਰਮ ਕਿਤਾਬ ਪਰ ਜਦੋਂ ਇਹਨੂੰ ਝਲਕ ਪੈਂਦਾ ਜਦੋਂ ਇੱਕ ਦੂਜਾ ਯਾਰ ਮਿਲ ਜਾਂਦਾ ਹੂੰ ਮੁਰਗਿਓ ਉਸੇ ਵੇਲੇ ਮੁਰਗਿਆ ਆਸਣ ਦੇ ਚੱਲ ਚੱਲੀਏ ਕੋਈ ਗੱਲ ਨਹੀਂ ਕਿੰਨੇ ਘੰਟੇ ਸੈਂਟਰ ਪਰ ਤੀਕਰਾਇਆ ਗਿਆ ਜੀ ਦੋ ਵਜੇ ਤੇ ਪ੍ਰਾਈਵੇਟ ਇਹਨੂੰ ਦਾਖਲ ਕਰਾਇਆ ਮਲਕ ਰਾਦਾ ਸਭ ਤੋਂ ਇਹ ਉਹਨਾਂ ਨੂੰ ਪੀਣ ਵਾਲਿਆਂ ਨੂੰ ਪਤਾ ਜਾਂ ਪੁਲਿਸ ਨੂੰ ਪਤਾ ਜ਼ਿਆਦਾ ਵੇਚਣ ਵਾਲਿਆਂ ਨਾਲੋਂ ਪੀਣ ਵਾਲਿਆਂ ਨਾਲੋਂ ਪੁਲਿਸ ਨੂੰ ਜ਼ਿਆਦਾ ਪਤਾ ਪੁਲਿਸ ਜਦੋਂ ਆਉਂਦੀ ਹੈ ਤੇ ਮਲਕ ਜੱਫੀ ਪਾ ਕੇ ਚਲ ਜਾਂਦੀ ਉਹਨਾਂ ਨਾਲ ਤੇ ਗੱਲ ਮੁੱਕ ਗਈ ਝਗੜਾ ਪਾਰ ਤੇ ਵੇਚਣ ਵਾਲਿਆਂ ਪੀਣ ਵਾਲਿਆਂ ਨੂੰ ਕੀ ਲੱਗੇ ਉਹਨਾਂ ਦੇ ਜਦੋਂ ਮਲਕ ਜੱਫੀ ਪਾ ਕੇ ਪੈਸੇ ਮਿਲ ਜਣੇ ਉਦੋਂ ਲੱਗਦੀ ਸਾਫਰੀ ਗਾਲ ਹੈ ਜੀ ਤੇ ਬਾਕੀ ਪਾਸ ਸਾਰਾ ਇਲਾਕਾ ਮਰਜੀ ਉਹਨਾਂ ਨੂੰ ਕੀ ਤਕਲੀਫ ਹੈ ਇਲਾਕੇ ਉਹਨਾਂ ਨੂੰ ਕੰਪਲੀਟ ਉਹਨਾਂ ਨੂੰ ਤਰਖਾ ਵੀ ਮਿਲ ਜਣੀ ਆ ਤੇ ਪੈਸੇ ਵੀ ਮਿਲ ਜਣੇ ਆ ਦੋ ਦੋ ਕੰਮ ਹੋ ਰਹੇ ਨੇ ਦੋਰੋ ਕੰਮ ਹੋ ਰਿਹਾ ਹੈ ਕਿਸੇ ਵੀ ਪੁਲਿਸ ਵਾਲੇ ਦੇ ਮੁੱਗੇ ਚਿਫਾਈ ਤੋਂ ਲੱਗੇ ਇਨਸਪੈਕਟਰ ਦਾਕਰ ਉਹਨਾਂ ਦੇ ਫੋਨ ਚੈੱਕ ਕਰ ਲੋ ਹਰ ਇੱਕ ਬੰਦੇ ਦਾ ਹਰ ਇੱਕ ਮਲਗਰ ਤੌਰ ਦਾ ਅਮਲਗਰ ਹਰ ਉਹਨਾਂ ਕੋ ਨੰਬਰ ਹੈਗਾ ਜਾਂ ਮਲਗਰ ਵੀ ਨਸ਼ਾ ਵੇਚਣ ਵਾਲੇ ਦਾ ਟੀ ਵੇਚਣ ਵਾਲੇ ਦਾ ਸ਼ਰਾਬ ਵੇਚਣ ਵਾਲੇ ਦਾ ਹਰ ਇੱਕ ਬੰਦੇ ਦਾ ਨੰਬਰ ਇਹ ਤੇ ਮੇਰੇ ਨਾਲ ਗਰੰਟੀ ਕਰ ਕੇ ਕਿਸੇ ਇੰਸਪੈਕਟਰ ਦਾ ਚੈੱਕ ਕਰ ਲਓ। ਅੱਜ ਲਾਤੀ ਵਾਲੋ ਪੁਲਿਸ ਨੂੰ ਕੰਪਲੇਨਟ ਕਰਤੀ ਜਾਂਦੀ ਹੈ ਨਸ਼ਿਆਂ ਬਾਰੇ। ਪੁਲਿਸ ਨੂੰ ਕੌਣ ਜੁੱਤੀਆਂ ਖਾਊਗਾ? ਪੁਲਿਸ ਨੂੰ ਕਹਿੰਦੇ ਤਾਂ ਇਹ ਕਰ ਰਹੇ ਨੇ ਕਿ ਉਹ ਛੱਤਰਖਾਨੇ ਹੁੰਦੇ। ਪੁਲਿਸ ਨੇ ਮੜ ਕੇ ਉਹਨਾਂ ਦੀ ਗੱਲ ਕਰਨੀ ਸਾਡੀ ਥੋੜੀ ਕਰਨੀ ਆ। ਦੇਖੋ ਜੀ ਬੜੀਆਂ ਘਟਨਾਵਾਂ। ਇਹ ਮੜਾਦੇ ਆ ਭਾਈ ਥੋਤਾ ਕਰ ਕਰਕੇ ਵੇਖ ਲਿਆ ਪਰ ਪੁਲਿਸ ਉਸ ਵੇਲੇ ਦੱਸ ਦਿੰਦੀ ਹੈ ਫਲਾਣਾ ਫੜਾਇਆ ਤੈਨੂੰ। ਤੇ ਮੜ ਕੇ ਕੌਣ ਜੁੱਤੀਆਂ ਖਾਊਗਾ? ਮਿਲੀ ਭੁੱਗ ਤਨਾ ਨਸ਼ਾ ਵੇਚਦਾ। ਮਿਲੀ ਭੁੱਗ ਤਨਾ ਨਕਸ਼ ਤਾਂ ਤੁਸੀਂ ਵੀ ਮਿਲ ਕੇ ਬੁਖਾਰ ਇੱਕ ਕਈ ਵੀ ਪੁਲਿਸ ਵਾਲਾ ਮੇਰੇ ਨਾਲ ਗੱਲ ਕਰੇ ਉਹ ਮਿਲ ਗਏ ਕਿਨੇ ਫੋਨ ਦੇ ਵਿੱਚ ਮਿਲ ਕੇ ਨੰਬਰ ਨਹੀਂ ਹੈਗਾ ਹਨ ਪਰਿਵਾਰ ਨੂੰ ਕਾਟਾ ਹੋ ਗਿਆ ਪਰਿਵਾਰ ਨੂੰ ਕਾਟਾ ਗਿਆ ਨਿਕਲ ਨਿਕ ਕੇ ਬੱਚੇ ਆ ਵਿਚਾਰੇ ਕੀ ਕਰਨਗੇ ਉਹ ਗਾਂ ਰੋਟੀ ਕਮਾਉਣਗੇ ਕਿ ਪੜਨਗੇ ਕਿ ਜਾਂ ਕਿ ਬਰੇ ਲੱਗ ਰਿਹਾ ਕੀ ਕਰਨਗੇ ਬਸੇ ਸਰਕਾਰ ਨੂੰ ਕੀ ਫੀਲ ਕਰਨਾ ਚਾਹੁੰਦੇ ਕਿ ਨਸ਼ਾ ਦੁਪੰਤ ਹੋ ਗਏ ਸਰਕਾਰ ਨੂੰ ਪੀਲੇ ਹੋਏ ਸਾਡੀ ਵੀ ਨਸ਼ਾ ਵਾਰਦ ਹੋਵੇ ਤੇ ਜਾਂ ਇਹਨਾਂ ਬੱਚਿਆਂ ਵਾਸਤੇ ਕੁਝ ਸੋਚਿਆ ਜਾਏ ਪਰ ਸਰਕਾਰ ਤੇ ਕਹਿੰਦੀ ਨਸ਼ਾ ਬੰਦ ਕਰ ਦਿੱਤਾ ਗਿਆ ਸਰਕਾਰ ਮੋ ਜਵਾਨੀ ਜਵਾਨੀ ਕਹਿੰਦੀ ਨਸ਼ਾ ਬੰਦਿਆ ਹੋ ਗਿਆ ਕੀ ਹੋਇਆ ਭਾਜੀ ਦੇ ਜੀ ਨਸ਼ਾ ਬੰਦੋ ਤੇ ਮਰਨ ਕਿਉਂ ਰੋਜ਼ ਹੀ ਰੋਜ਼ ਬੰਦੇ ਮਰਦੇ ਕਿੱਥੇ ਨਹੀਂ ਮਰਦਾ ਬੰਦਾ ਕਿਹੜੇ ਪਿੰਡ ਨਹੀਂ ਮਰਦਾ ਮਰਨ ਨਸ਼ੇ ਤੋਂ ਇਹਦੇ ਮੂੰਹ ਦੀਆਂ ਗੱਲਾਂ ਜੀ ਨਸ਼ੇ ਬੰਦ ਹੋ ਗਏ ਜੀ ਬੰਦ ਹੋ ਗਏ ਜੀ ਇਹ ਜੋ ਕਰਦਾ ਜੀ ਕੋਠੇ ਢਾਹਦੇ ਜੀ ਕੋਠੇ ਢਾਉਂਦੇ ਮੇਰੇ ਵਰਗੇ ਤੇਰੇ ਵਰਗੇ ਗਰੀਬਾਂ ਦੇ ਕੋਠੇ ਢਾਉਂਦੇ ਆ ਚੰਗੇ ਭਲੇ ਬੰਦੇ ਆ ਤਾਂ ਮੂੰਹ ਨਹੀਂ ਕਰਦੀ ਪੁਲਿਸ